12 ਪੀਸ ਦਾ ਆਰਡਰ ਦੇਣ ਲੱਗਾ ਮੈਂ।
ਜਦ ਮੈਂ ਤੈਨੂੰ ਇੱਕ ਵਾਰੀ ਮਨਾ ਕਰਤਾ, ਨਹੀਂ ਕਰਨਾ ਆਰਡਰ ਤਾਂ ਨਹੀਂ ਕਰਨਾ, ਕਿਉਂ ਜਿੱਦ ਕਰੀ ਜਾਂਦਾ ਤੂੰ?
50 ਰੁਪਏ ਪਰ ਪੀਸ ਦਾ ਫਾਇਦਾ ਵਾ ਆਪਣਾ।
ਬਾਵੇ, ਕੰਪਨੀ ਨੇ ਤਾਂ ਸਕੀਮ ਲਾਤੀ ਹੈਨਾ, 50 ਰੁਪਏ ਪਰ ਪੀਸ ਬਚੂਗਾ, ਤੇ ਜਿਹੜੇ ਪਹਿਲਾਂ 12 ਪੀਸ ਪਏ ਉਹ ਕੌਣ ਵੇਚੂਗਾ? ਇਹ ਵੀ ਤਾਂ ਸੋਚ ਲਾ। ਕੰਪਨੀ ਦਾ ਸਕੀਮਾਂ ਦੇਖ ਲੈਣਾ ਵਾ, ਜਿਹੜਾ ਮਾਰਕੀਟ 'ਚ ਪੈਸਾ ਫਸਣਾ ਉਹ।
ਭਾਜੀ, ਪੈਸੇ ਲੱਗਣੇ ਆ, ਪਰ 600 ਰੁਪਏ ਐਕਸਟਰਾ ਬਚਣਾ ਵੀ ਤਾਂ ਹੈਗਾ।
600 ਰੁਪਏ ਉਦੋਂ ਬਚੂਗਾ ਜਦੋਂ ਸਮਾਨ ਵਿਕੂਗਾ। ਤੈਨੂੰ ਦੁਕਾਨਦਾਰੀ ਹਜੇ ਆਈ ਨਹੀਂ ਚੰਗੀ ਤਰ੍ਹਾਂ। ਜਦੋਂ ਤੱਕ ਸਿੱਖਦਾ ਪਿਆ ਸਿੱਖ ਲਾ, ਮੈਨੂੰ ਸਲਾਹਾਂ ਨਾ ਦਿਆ ਕਰ। ਬਹਿਸ ਕਰਨ ਲੱਗ ਜਾਂਦਾ ਮੇਰੇ ਨਾਲ ਸਵੇਰੇ ਸਵੇਰੇ।
ਉਹ ਭਾਜੀ, ਮੈਂ ਤਾਂ ਦੱਸਿਆ ਵਾ ਤੁਹਾਨੂੰ।
ਬਾਵੇ, ਤੂੰ ਇੰਨੇ ਜੋਗਾ ਹਜੇ ਹੋਇਆ ਨਹੀਂ ਕਿ ਤੂੰ ਮੈਨੂੰ ਦੱਸੇਂਗਾ ਤੇ ਮੈਨੂੰ ਸਲਾਹਾਂ ਦੇਂਗਾ, ਸਮਝ ਗਿਆ? ਜਿਹੜੀ ਚੀਜ਼ ਖਤਮ ਹੋਈ ਆ ਸਿਰਫ ਉਹੀ ਮੰਗਾਣੀ ਆ, ਫਾਲਤੂ ਕੋਈ ਸਮਾਨ ਨਹੀਂ ਮੰਗਾਣਾ, ਭਾਵੇਂ ਉਹ ਆਪਾਂ ਨੂੰ ਫ੍ਰੀ ਦਿੰਦੇ ਹੋਣ। ਕੰਪਨੀ ਨੇ ਤਾਂ ਸਕੀਮਾਂ ਦੇਣੀਆਂ ਨੇ ਯਾਰ, ਤਾਂ ਕਿ ਦੁਕਾਨਦਾਰ ਸਾਡੇ ਤੋਂ ਸਮਾਨ ਲਈ ਜਾਣ। ਉਹਨਾਂ ਨੂੰ ਇਹ ਥੋੜੀ ਪਤਾ ਗਾਹਕ ਹੈ ਨਹੀਂਗਾ, ਵਿਕਦਾ ਪਿਆ ਨਹੀਂ। ਉਹਨਾਂ ਨੂੰ ਤਾਂ ਤੇਰੇ ਵਰਗੇ ਬੰਦਿਆਂ ਦੀ ਲੋੜ ਆ ਕਿ ਮਾਰਕੀਟ ਵਾਲੇ ਪੈਸਾ ਸਾਡੇ ਕੋਲ ਦੇਈ ਜਾਣ, ਜਿਹੜਾ ਆਪਣਾ ਪੈਸਾ ਬਲੌਕ ਹੁੰਦਾ ਉਹ। ਸਿਆਣਾ ਨਾ ਬਣਿਆ ਕਰ ਇੰਨਾ, ਜਿੰਨੇ ਕੁ ਜੋਗਾ ਹੈਗਾ ਉਨੇ ਜੋਗਾ ਰਿਹਾ ਕਰ, ਸਮਝ ਗਿਆ ਮੇਰੀ ਗੱਲ?
ਠੀਕ ਆ ਭਾਜੀ।
ਮੇਰੇ ਨਾਲ ਸਿਰਫ ਸਲਾਹ ਕਰਿਆ ਕਰ, ਮੈਨੂੰ ਸਲਾਹ ਦਿਆ ਨਾ ਕਰ। ਹੁਣ ਕਿੱਧਰ ਚੱਲਿਆ? ਓ ਭਰਾਵਾ, ਕੰਮ ਪਿਆ, ਕਿੱਥੇ ਚੱਲਿਆ? ਲੈ ਬਸ, ਹੁਣ ਮੂੰਹ ਬਣ ਗਿਆ।
ਵੀਰੇ, ਤੁਸੀਂ ਬਾਵੇ ਵੀਰੇ ਨੂੰ ਇੰਨਾ ਡਾਂਟਦੇ ਕਿਉਂ ਹੋ?
ਡਾਂਟਦਾ ਥੋੜੀ ਪਿਆ, ਜਿਹੜਾ ਕੰਮ ਉਹ ਗਲਤ ਕਰ ਰਿਹਾ ਉਹਨੂੰ ਸਮਝਾ ਰਿਹਾ ਕਿ ਨਾ ਕਰ। ਹੁਣ ਦੇਖ, ਆਪਣੇ ਕੋਲੇ ਸਮਾਨ ਆਲਰੇਡੀ ਪਿਆ ਹੋਵੇ, ਆਪਾਂ ਹੋਰ ਮੰਗਾ ਕੇ ਕੀ ਕਰਨਾ ਜਦ ਤੱਕ ਉਹ ਵਿਕਦਾ ਨਹੀਂਗਾ। ਇਸ ਕਰਕੇ ਮੈਨੂੰ ਥੋੜਾ ਜਿਹਾ ਬੋਲਣਾ ਪੈਂਦਾ।
ਪਰ ਵੀਰੇ, ਵੀਰਾ ਤਾਂ ਗੁੱਸੇ ਹੋ ਗਿਆ ਨਾ।
ਗੁੱਸੇ ਨਹੀਂ ਹੋਇਆ, ਉਹ ਥੋੜੀ ਦੇਰ ਦਾ ਹੀ ਹੁੰਦਾ। ਹੁਣ ਮੈਂ ਨਹੀਂ ਸਮਝਾਉਂਗਾ ਤੇ ਕੌਣ ਸਮਝਾਊਗਾ ਦੱਸ? ਹੁਣ ਗਲਤ ਜਗ੍ਹਾ ਆਪਾਂ ਪੈਸੇ ਫਸਾ ਕੇ ਬਹਿ ਜਾਈਏ, ਕੀ ਫਾਇਦਾ ਉਹਦਾ?
ਵੀਰੇ, ਮੈਂ ਨਾ ਕਦੇ-ਕਦੇ ਸੋਚਦੀ ਹੁੰਨੀ ਆ ਕਿ ਬਾਵਾ ਵੀਰਾ ਕਿੰਨਾ ਲੱਕੀ ਆ ਨਾ, ਉਹਨਾਂ ਕੋਲੇ ਇੱਕ ਵੱਡਾ ਭਰਾ ਵਾ ਜਿਹੜਾ ਉਹਨਾਂ ਨੂੰ ਸਹੀ ਸਲਾਹ ਦਿੰਦਾ ਹਮੇਸ਼ਾ।
ਸਹੀ ਕਹਿ ਰਹੀ ਆ। ਦੇਖ, ਮੈਂ ਤਾਂ ਧੱਕੇ ਖਾ ਲਏ, ਮੈਂ ਤਾਂ ਸਾਰਾ ਕੁਝ ਝੇਲ ਲਿਆ, ਮੈਂ ਤਾਂ ਪੈਸੇ ਫਸਾ ਲਏ ਤੇ ਉਹਦੇ ਵਿੱਚੋਂ ਨਿਕਲ ਵੀ ਗਿਆ, ਕਿਉਂਕਿ ਇਹ ਐਕਸਪੀਰੀਅੰਸ ਨਾਲ ਕੰਮ ਹੁੰਦੇ ਨੇ। ਤੇ ਉਹਨੂੰ ਮੈਂ ਨਹੀਂ ਸਮਝਾਊਂਗਾ, ਕੌਣ ਸਮਝਾਊਗਾ? ਮੇਰਾ ਛੋਟਾ ਭਾਈ ਆ, ਮੇਰੀ ਜਾਨ ਆ ਉਹ।
ਵੀਰੇ, ਤੁਸੀਂ ਨਾ ਹਮੇਸ਼ਾ ਏਦਾਂ ਹੀ ਨਾਲ ਰਹਿਓ ਦੋਨੋਂ ਭਰਾ।
ਹਮੇਸ਼ਾ ਨਾਲ ਹੀ ਰਵਾਂਗੇ, ਆਪਾਂ ਕਿੱਥੇ ਜਾਣਾ?
ਹਾਂਜੀ।
ਗੱਲ ਪਤਾ ਕੀ ਆ, ਦੁਨੀਆ ਦੇ ਵਿੱਚ ਨਾ ਲੁੱਟਣ ਵਾਲੇ ਹਮੇਸ਼ਾ ਕੋਲ ਹੀ ਹੁੰਦੇ ਆ। ਆਪਾਂ ਨੂੰ ਸਮਝ ਨਹੀਂ ਆਉਂਦੀ, ਪਰ ਸਮਝਾਉਣ ਵਾਲਾ ਕੋਈ ਕੋਈ ਹੁੰਦਾ। ਮੈਂ ਹਮੇਸ਼ਾ ਉਹਨੂੰ ਘਾਟਾ ਪੈਣ ਤੋਂ ਬਚਾਉਣਾ, ਪਤਾ ਕਿਉਂ ਹੁੰਦਾ? ਕਿਉਂਕਿ ਉਹਨੂੰ ਹਮੇਸ਼ਾ ਪਤਾ ਲੱਗਦਾ ਰਹੇ ਕੀ ਕਰਨਾ ਤੇ ਕੀ ਨਹੀਂ ਕਰਨਾ। ਨਾਲੇ ਅਸੀਂ ਦੋਨੇ ਨਾਲ ਨਹੀਂ ਰਵਾਂਗੇ, ਅਸੀਂ ਤਿੰਨੋਂ ਹਮੇਸ਼ਾ ਨਾਲ ਰਵਾਂਗੇ।
ਤਿੰਨੋਂ? ਵੀਰੇ, ਤੀਜਾ ਕੌਣ ਆ?
ਤੀਜਾ ਹੈਗੀ ਇੱਕ ਝੱਲੀ ਜਿਹੀ ਕੁੜੀ, ਪਤਾ ਨਹੀਂ ਕੀ ਨਾਮ ਉਹਦਾ, ਸਿਮਰਨ।
ਵੀਰੇ, ਮੈਂ?
ਤੇ ਹੁਣ ਤੂੰ ਨਾਲ ਹੀ ਰਹੇਂਗੀ, ਤੂੰ ਕਿੱਥੇ ਜਾਣਾ?
ਹਾਂਜੀ, ਮੈਂ ਤਾਂ ਨਾਲ ਹੀ ਰਹੂੰਗੀ ਤੁਹਾਡੇ ਹਮੇਸ਼ਾ।
ਹਾਂ, ਪਰ ਹਾਂ, ਇੱਕ ਨਾ ਇੱਕ ਦਿਨ ਤਾਂ ਤੈਨੂੰ ਜਾਣਾ ਹੀ ਪੈਣਾ, ਤੇਰਾ ਵਿਆਹ ਵੂਹ ਵੀ ਕਰਨਾ ਹੀ ਆ।
ਵੀਰੇ, ਮੈਂ ਨਹੀਂ ਵਿਆਹ ਕਰਾਉਣ ਲੱਗੀ, ਤੇ ਜੇ ਮੈਂ ਕਰਾਉਣਾ ਵੀ ਹੋਇਆ ਨਾ, ਮੈਂ ਨੇੜੇ ਤੇੜੇ ਕਰਾ ਲੂੰਗੀ ਤਾਂ ਕਿ ਆਪਣੇ ਭਰਾਵਾਂ ਤੋਂ ਦੂਰ ਨਾ ਹੋਵਾਂ।
ਇਹ ਗੱਲ ਤਾਂ ਤੂੰ ਸਹੀ ਕਹੀ ਆ, ਸਿਆਣੀ ਹੋ ਗਈ ਅੱਗੇ ਨਾਲ, ਹਨਾ? ਮੈਂ ਵੀ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਆਪਾਂ ਤਿੰਨੋਂ ਭੈਣ ਭਰਾ ਨਾ ਇਕੱਠੇ ਹੀ ਰਹੀਏ ਜਿੱਥੇ ਰਹੀਏ, ਹਨਾ?
ਹਾਂਜੀ।
ਵਿਆਹ ਤਾਂ ਤੈਨੂੰ ਕਰਾਉਣਾ ਹੀ ਪੈਣਾ। ਆ ਨੇੜੇ ਵਾਲੀ ਆਪਸ਼ਨ ਮੈਨੂੰ ਵਧੀਆ ਲੱਗੀ।
ਪਰ ਹਜੇ ਨਹੀਂ ਵੀਰੇ।
ਹਾਂ, 2-4 ਦਿਨ ਠਹਿਰ ਕੇ ਕਰਾ ਲਾਂਗੇ।
ਵੀਰੇ, ਏਡੀ ਜਲਦੀ ਵੀ ਨਹੀਂ।
ਹਾਂ ਹਾਂ ਹਾਂ, ਬਾਬਾ ਕਿੱਥੇ ਗਿਆ ਹੋਣਾ?
ਮੈਨੂੰ ਲੱਗਦਾ ਘਰੇ ਗਏ ਹੋਣਗੇ, ਹਨਾ?
ਮੈਨੂੰ ਤਾਂ ਲੱਗਾ ਰੁੱਸ ਗਿਆ।
ਰੁੱਸ ਤਾਂ ਗਏ ਹੋਣਗੇ, ਪਰ ਤੁਸੀਂ ਮਨਾ ਲਓਗੇ ਨਾ?
ਇੰਨਾ ਟਾਈਮ ਤਾਂ ਮੇਰੇ ਕੋਲੇ ਹੈ ਨਹੀਂ, ਪਰ ਹਾਂ, ਮਨਾ ਤਾਂ ਮੈਂ ਉਹਨੂੰ ਲਊਂਗਾ ਹੀ। ਛੋਟਾ ਭਾਈ ਹੈ, ਕਿੰਨੀ ਦੇਰ ਰੁੱਸਿਆ ਰਹੂਗਾ? ਆਣਾ ਤਾਂ ਉਹਨੇ ਮੇਰੇ ਕੋਲ ਹੀ ਹੈ।
ਹਾਂਜੀ।
ਪਰਿਵਾਰ ਹੈ, ਹਮੇਸ਼ਾ ਪਰਿਵਾਰ ਹੀ ਰਵੇ ਨਾ ਤਾਂ ਵਧੀਆ ਰਹਿੰਦਾ। ਤੇ ਜਦੋਂ ਪਰਿਵਾਰ ਦੇ ਵਿੱਚ ਕਾਰੋਬਾਰ ਆ ਜਾਂਦੇ ਆ ਨਾ, ਥੋੜ੍ਹਾ ਜਿਹਾ ਫਿੱਕ ਪੈਣਾ ਸ਼ੁਰੂ ਹੋ ਜਾਂਦਾ। ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਹਮੇਸ਼ਾ ਇੱਦਾਂ ਹੀ ਪਿਆਰ ਬਣਿਆ ਰਵੇ।
ਹਾਂਜੀ ਵੀਰੇ, ਆਪਾਂ ਫਿੱਕ ਪੈਣ ਵੀ ਨਹੀਂ ਦੇਣੀ।
ਹਾਂ, ਜੇ ਤੂੰ ਨਾ ਪਾਵੇਂ ਫਿਰ ਕਿੱਥੋਂ ਪੈ ਜਾਊਗੀ?
ਵੀਰੇ।
ਉਹ ਮਜ਼ਾਕ ਕਰਦਾ, ਕੰਮ ਕਰ ਲੈ।
ਠੀਕ ਹੈ।
ਹਾਂ ਬਈ, ਆ ਗਿਆ?
ਹਾਂਜੀ ਵੀਰੇ।
ਕੀ ਗੱਲ, ਤੂੰ ਤਾਂ ਰੁੱਸ ਕੇ ਗਿਆ ਸੀਗਾ?
ਭਾਜੀ, ਕਿਹਨੇ ਕਿਹਾ ਰੁੱਸ ਕੇ ਗਿਆ ਸੀ?
ਉਹ ਸਿਮਰਨ ਕਹਿ ਰਹੀ ਸੀ।
ਉਹ ਇਹ ਤਾਂ ਭਾਜੀ ਐਵੇਂ ਝੱਲੀ ਆ, ਮੈਂ ਕਿਉਂ ਰੁੱਸੂਗਾ ਨਾਲੇ?
ਗਿਆ ਤਾਂ ਤੂੰ ਰੁੱਸ ਕੇ ਹੀ ਸੀਗਾ, ਮੈਂ ਪਿੱਛੋਂ ਆਵਾਜ਼ਾਂ ਮਾਰਦਾ ਰਿਹਾ ਤੇ ਤੂੰ ਤੁਰ ਗਿਆ ਵਾ।
ਉਹ ਭਾਜੀ, ਰੋਟੀ ਲੈਣ ਗਿਆ ਸੀ ਘਰੋਂ।
ਝੂਠ ਘੱਟ ਬੋਲਿਆ ਕਰ। ਨਾਲੇ ਰੋਟੀ ਤੂੰ ਖਾ ਕੇ ਆਣੀ ਸੀ ਜੇ ਭੁੱਖ ਲੱਗੀ ਸੀ ਤਾਂ।
ਭਾਜੀ, ਸਾਰਿਆਂ ਵਾਸਤੇ ਲੈ ਕੇ ਆਇਆ, ਨਾਲੇ ਇਦਾਂ ਦਾ ਦਿਨ ਹੋਇਆ ਕਿ ਤੁਹਾਡੇ ਤੋਂ ਬਗੈਰ ਮੈਂ ਰੋਟੀ ਖਾ ਲੂੰਗਾ?
ਤੁਹਾਨੂੰ ਪਤਾ ਵਾ ਕਿ ਇਕੱਠੇ ਬਹਿ ਕੇ ਰੋਟੀ ਖਾਂਦੇ ਤੇ ਇਕੱਠੇ ਹੀ ਖਾਵਾਂਗੇ ਨਾ।
ਸਿਮਰਨ ਕਹਿ ਰਹੀ ਸੀ, ਕਹਿੰਦੀ ਵੀਰਾ ਰੁੱਸ ਗਿਆ, ਹੁਣ ਦੁਕਾਨ ਤੇ ਨਹੀਂ ਆਣਾ, ਪੁੱਛ ਲਾ।
ਨਹੀਂ ਨਹੀਂ ਭਾਜੀ, ਰੁੱਸ ਕੇ ਮੈਂ ਜਾਣਾ ਕਿੱਥੇ ਆ?
ਕਿਉਂ ਸਿਮਰਨ?
ਹਾਂਜੀ ਵੀਰੇ, ਤੁਸੀਂ ਗਏ ਤਾਂ ਇਦਾਂ ਹੀ ਸੀਗੇ।
ਉਰੇ ਆ।
ਉਹ ਭੁੱਖ ਲੱਗੀ ਸੀ।
ਮੈਂ ਤੈਨੂੰ ਕਿਹਾ ਸੀ ਨਾ, ਇਹਦਾ ਗੁੱਸਾ ਥੋੜੀ ਦੇਰ ਦਾ ਹੀ ਹੁੰਦਾ। ਮੈਂ ਜੋ ਇਹਨੂੰ ਸਮਝਾਉਣਾ, ਇਹ ਸਮਝਦਾ ਜ਼ਰੂਰ ਆ, ਪਰ ਥੋੜੀ ਦੇਰ ਬਾਅਦ ਸਮਝਦਾ। ਛੋਟਾ ਭਾਈ ਆ ਨਾ ਮੇਰਾ, ਮੇਰੇ ਬਗੈਰ ਤਾਂ ਰੋਟੀ ਨਹੀਂ ਲੰਘਦੀ ਇਹਨੂੰ। ਚੱਲ ਫਿਰ ਖਾ ਲਈਏ। ਆ ਜਾ ਸਿਮਰਨ, ਤੂੰ ਵੀ ਖਾ ਲਾ।
ਵੀਰੇ, ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ ਹੈਗੀ, ਤੁਸੀਂ ਖਾ ਲਓ।
ਕਿਉਂ?
ਜਦ ਮੈਂ ਤੇਰੀ ਵੀ ਰੋਟੀ ਨਾਲ ਲੈ ਕੇ ਆਇਆ।
ਵੀਰੇ, ਮੈਂ ਨਹੀਂ ਖਾਣੀ, ਤੁਸੀਂ ਖਾ ਲਓ ਕੋਈ ਨਾ।
ਚੱਲ ਏਦਾਂ ਕਰਦੇ ਆ ਫਿਰ, ਆਪਾਂ ਵੀ ਨਹੀਂ ਖਾਂਦੇ।
ਸਹੀ ਗੱਲ ਆ ਭਾਜੀ, ਰਹਿਣ ਦਿਓ ਯਾਰ, ਖਾਣੀ ਨਹੀਂ ਆਪਾਂ ਯਾਰ।
ਉਹ ਰਹਿਣ ਦੇ, ਛੋੜ।
ਅੱਛਾ ਠੀਕ ਆ, ਮੈਂ ਖਾਊਂਗੀ, ਚਲੋ।
ਫਿਰ ਪਿਆਰ ਨਾਲ ਹੀ ਮੰਨ ਜਿਆ ਕਰ।
ਹਾਂ, ਕਿਹੜੀ ਰੋਟੀ ਲੈ ਕੇ ਆਏ ਹੋ?
ਰੋਟੀ ਲੈ ਕੇ ਆਇਆ ਆਲੂ ਵਾਲੀ।
ਵਾਓ।
ਆਲੂ ਵਾਲੇ ਪਰੌਂਠੇ।
ਹਾਂਜੀ।
ਐਂ ਕਰਦੇ ਆ ਫਿਰ, ਇੱਕ ਇੱਕ ਕਰਕੇ ਕੱਢਦੇ ਆ, ਠੰਡੀ ਨਹੀਂ ਨਾ ਹੋਊਗੀ?
ਹਾਂਜੀ ਵੀਰੇ।
ਚਲੋ ਫਿਰ ਹੌਲੀ ਹੌਲੀ ਖਾਈ, ਇਹ ਬਹੁਤ ਜ਼ਿਆਦਾ ਖਾਂਦੀ ਆ ਫਿਰ ਜਦੋਂ ਕੱਟ।
ਸਿਮਰਨ, ਮੇਰੀ ਗੱਲ ਸੁਣ, ਸਵੇਰੇ ਤੂੰ ਕਹਿ ਰਹੀ ਸੀ ਮੈਂ ਅਚਾਰ ਲੈ ਕੇ ਆਈ ਆ, ਕਿੱਥੇ ਅਚਾਰ?
ਹਾਂ ਸੱਚ, ਮੈਂ ਅਚਾਰ ਲੈ ਕੇ ਆਈ।
ਅੱਛਾ, ਉੱਥੇ ਅਚਾਰ ਰੱਖਿਆ ਸੀਗਾ।
ਹਾਂਜੀ
ਲੈ ਆ ਲੈ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਵੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਠੀਕ ਹੈ, ਇਹ ਮਿਲ ਕੇ ਰੋਟੀ ਖਾ ਲਈ, ਇਹ 'ਚ ਸਕੂਨ ਹੁੰਦਾ।
ਜੀ।
ਅਲੱਗ-ਅਲੱਗ ਵੱਡੀਆਂ ਵੱਡੀਆਂ ਆਈਟਮਾਂ ਦੇਖ ਕੇ ਆਪਣਾ ਦਿਲ ਤਰਸਾਈ ਜਾਣਾ, ਉਹਦਾ ਕੋਈ ਫਾਇਦਾ ਥੋੜੀ ਆ।
ਵੀਰੇ, ਤੁਹਾਡਾ ਫੋਨ ਆ ਰਿਹਾ।
ਹੈਲੋ।
ਹੈਲੋ, ਹੋਰ ਬਾਵੇ ਕੀ ਹਾਲ ਨੇ?
ਉਹ ਹਾਂਜੀ, ਕੀ? ਵਧੀਆ ਵਧੀਆ, ਤੁਸੀਂ ਸੁਣਾਓ?
ਐਨ ਵਧੀਆ, ਓਕੇ ਰਿਪੋਰਟ। ਹੋਰ ਕੀ ਕਰਦਾ ਜੀ?
ਬਸ ਦੁਕਾਨ ਤੇ ਸੀਗਾ।
ਯਾਰ ਬੜੇ ਦਿਨ ਹੋ ਗਏ ਯਾਰ, ਆਪਾਂ ਕਿਤੇ ਗਏ ਨੀ ਘੁੰਮਣ ਫਿਰਨ, ਖਾਣ ਪੀਣ, ਪਾਰਟੀ ਪੂਰਟੀ ਕਰਦੇ ਆ, ਚੱਲੀਏ ਫਿਰ ਅੱਜ?
ਨਹੀਂ ਯਾਰ, ਸ਼ਾਮ ਦਾ ਟਾਈਮ ਹੈ ਨਾ, ਮੈਂ ਦੁਕਾਨ ਤੋਂ ਫਿਰ ਇੱਦਾਂ ਜਾ ਨਹੀਂ ਨਾ ਸਕਦਾ।
ਚੱਲ ਯਾਰ, ਇੰਨੇ ਦਿਨ ਹੋ ਗਏ ਆਪਾਂ ਗਏ ਨੀ ਹੈਗੇ, ਅੱਜ ਪਾਰਟੀ ਕਰਦੇ ਆ ਬਹਿ ਕੇ ਕਿਤੇ।
ਮੈਂ ਐਂ ਕਰਦਾ, ਵੀਰੇ ਨੂੰ ਪੁੱਛ ਲੈਂਦਾ ਵਾ।
ਤੈਨੂੰ ਪਤਾ ਕਿਹੜੇ ਵੀਰੇ ਨੂੰ ਪੁੱਛਣਾ ਤੈਂ।
ਵੀਰੇ, ਉਹ ਦੋਸਤ ਦਾ ਫੋਨ ਆਇਆ ਸੀ, ਪਾਰਟੀ ਕਰਨ ਜਾਣਾ, ਜਾਵਾਂ ਮੈਂ?
ਬਾਵੇ ਤੈਨੂੰ ਵੀ ਪਤਾ, ਆਹ ਕੰਮ ਨਾ ਸਵੇਰੇ ਕਰਿਆ ਕਰ। ਤੈਨੂੰ ਪਤਾ ਸ਼ਾਮ ਦਾ ਟਾਈਮ ਆ, ਗਾਹਕ ਦਾ ਟਾਈਮ ਆ, ਤੇ ਹੁਣ ਤੂੰ ਪਾਰਟੀ ਕਰਨ ਚੱਲੇਗਾ, ਮੈਂ ਤੇ ਸਿਮਰਨ ਕਿਵੇਂ ਸਾਂਭਾਂਗੇ ਗਾਹਕ?
ਚਲੋ ਮੈਂ ਮਨਾ ਕਰ ਦਿੰਦਾ।
ਬਾਕੀ ਤੇਰੀ ਮਰਜ਼ੀ ਆ ਹੁਣ।
ਹੈਲੋ।
ਹੈਲੋ।
ਯਾਰ ਮੈਂ ਜਾ ਨਹੀਂ ਸਕਦਾ।
ਤੂੰ ਨਾ ਇਹਨਾਂ ਦਾ ਚੇਲਾ ਹੀ ਬਣਿਆ ਰਹੀ, ਮੈਨੂੰ ਸਭ ਪਤਾ ਵਾ, ਠੀਕ ਆ ਨਾ? ਤੂੰ ਤਾਂ ਕਦੇ ਆਈ ਨਾ, ਇੰਨੇ ਚਿਰ ਬਾਅਦ ਆਪਾਂ ਮਿਲਣਾ ਵਾ, ਤੂੰ ਪਾਰਟੀ ਯਾਰਾਂ ਲਈ ਟਾਈਮ ਨਹੀਂ ਕੱਢ ਸਕਦਾ ਹੈਗਾ?
ਓਏ।
ਅੱਜ ਤੋਂ ਬਾਅਦ ਯਾਰੀ ਦੋਸਤੀ ਆਪਣੀ ਕਰਦਾ ਵਾ, ਮੈਨੂੰ ਫੋਨ ਨਾ ਕਰੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ ਜੀ।
ਟਿਊਲਿਪ ਕੰਪਨੀ ਤੋਂ ਆਏ ਸੀ। ਦੇਖੋ ਕੋਈ ਹੈ ਸੇਵਾ ਸਾਡੇ ਲਾਇਕ?
ਆਰਡਰ ਤਾਂ ਹੈਗਾ ਵੀਰੇ, ਪਰ ਮੈਂ ਦੇ ਨਹੀਂ ਸਕਦਾ।
ਕੋਈ ਰੀਜ਼ਨ ਭਾਜੀ?
ਰੀਜ਼ਨ ਵੱਡੇ ਭਾਜੀ ਹੈ ਨਹੀਂ ਗੇ ਨਾ।
ਤੇ ਦੇਖੋ, ਤੁਸੀਂ ਵੀ ਵੱਡੇ ਹੋ ਗਏ ਹੋ ਭਾਜੀ, ਦੁਕਾਨ ਸਾਂਭਦੇ ਹੋ ਤੁਸੀਂ।
ਦੁਕਾਨ ਤਾਂ ਸਾਂਭਦਾ ਵਾਂ, ਪਰ ਮੈਂ ਵੀਰੇ ਤੋਂ ਪੁੱਛੇ ਬਗੈਰ ਆਰਡਰ ਦੇ ਨਹੀਂ ਸਕਦਾ, ਕਿਉਂਕਿ ਵੀਰਾ ਬੋਲੂਗਾ ਮੈਨੂੰ ਫਿਰ।
ਹਾਂਜੀ। ਨਹੀਂ, ਫਿਰ ਵੀ ਕੋਈ ਡਿਸੀਜਨ ਤੁਸੀਂ ਆਪ ਵੀ ਲੈਣੇ ਹੁੰਦੇ ਨੇ, ਦੇਖੋ ਕੁਛ।
ਨਹੀਂ ਵੀਰੇ,
ਕੋਈ cotton ball, cotton pad, baby wipes ਵਗੈਰਾ ਕੁਛ।
ਤੁਸੀਂ ਐਂ ਕਰੋ, ਜਾਂ ਤਾਂ ਤੁਸੀਂ ਆਪਣਾ ਨੰਬਰ ਦੇ ਦਿਓ ਜਾਂ ਵੇਟ ਕਰ ਲਓ, ਵੀਰਾ ਆਊਗਾ, ਵੀਰਾ ਹੀ ਦਊਗਾ ਆਰਡਰ।
ਕਮਾਲ ਹੈ ਭਾਜੀ ਯਾਰ, ਤੁਸੀਂ ਵੀ ਵੱਡੇ ਹੋ ਗਏ ਹੋ, ਤੁਸੀਂ ਡਿਸੀਜਨ ਲੈਣੇ ਸਿੱਖੋ ਥੋੜ੍ਹੇ ਬਹੁਤ।
ਭਾਜੀ ਮੈਂ ਜਿੰਨਾ ਮਰਜ਼ੀ ਵੱਡਾ ਹੋ ਜਾ, ਜਦ ਤੱਕ ਵੱਡਾ ਵੀਰਾ ਹੈਗਾ ਨਾ, ਉਹੀ ਡਿਸੀਜਨ ਲਊਗਾ।
ਕਮਾਲ ਹੈ ਭਾਜੀ, ਇਹੋ ਜਿਹੇ ਬੰਦੇ ਵੀ ਨੇ ਦੁਨੀਆ 'ਤੇ।
ਭਾਜੀ ਦੱਸੋ, ਚਾਹ ਪਾਣੀ ਪਿਲਾਈਏ ਤੁਹਾਨੂੰ?
ਨਾ ਨਾ, ਚਾਹ ਪਾਣੀ ਤਾਂ ਨਹੀਂ ਪੀਣਾ, ਬਸ ਸਾਡਾ ਚਾਹ ਪਾਣੀ ਔਡਰ ਹੀ ਹੁੰਦਾ, ਦੇਖ ਲਓ ਜੇ ਬਣਦਾ ਤਾਂ।
ਫਿਰ ਤੁਸੀਂ ਭਾਜੀ ਜਾਂ ਤਾਂ ਵੇਟ ਕਰ ਲਓ ਜਾਂ ਨੰਬਰ ਦੇ ਦਿਓ, ਮੈਂ ਫੋਨ ਕਰਾ ਦੂੰਗਾ ਤੁਹਾਨੂੰ।
ਠੀਕ ਹੈ, ਚਲੋ ਮੈਂ ਵੇਟ ਕਰ ਲੈਂਦਾ। ਹੋਰ ਵੀਰੇ ਕੀ ਹਾਲ ਨੇ?
ਉਹ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਠਾਕ ਹੋ? ਚਲੋ ਵਧੀਆ ਹੀ ਚਾਹੀਦਾ ਭਾਜੀ, ਬਹੁਤ ਵਧੀਆ।
ਹੋਰ ਸੁਣਾਓ?
ਔਡਰ ਵਗੈਰਾ ਹੈ ਕੋਈ ਆਪਣਾ?
ਆਰਡਰ ਹੈ ਕੋਈ ਬਾਵੇ?
ਹਾਂਜੀ ਹਾਂਜੀ, ਹੈਗਾ ਵੀਰੇ।
ਲਿਖਾਓ ਫਿਰ।
ਭਾਜੀ 12 ਪੀਸ ਵੈਟ ਟਿਸ਼ੂ ਲਿਖ ਲਓ
ਠੀਕ ਹੈ,
ਅਤੇ ਇੱਕ ਪੈਕਟ ਕਾਟਨ ਈਅਰਬਡਸ ਦਾ ਜਿਹੜਾ।
ਠੀਕ ਹੈ। ਪਹਿਲਾਂ ਤਾਂ ਤੁਸੀਂ ਲਿਖਾ ਨਹੀਂ ਰਹੇ ਸੀਗੇ, ਇੱਕਦਮ ਕੀ ਹੋ ਗਿਆ?
ਉਹ ਤਾਂ ਵੱਡੇ ਵੀਰੇ ਨੇ ਕਿਹਾ ਨਾ, ਤਾਂ ਲਿਖਾ ਰਿਹਾ ਤੁਹਾਨੂੰ।
ਅੱਛਾ, ਠੀਕ ਹੈ।
ਕਰ ਲਿਆ ਵੀਰੇ ਨੋਟ?
ਹਾਂਜੀ ਹਾਂਜੀ,
ਸਹੀ ਹੈ। ਹੋਰ ਤਾਂ ਨਹੀਂ ਕੁਛ ਘਟਦਾ?
ਨਹੀਂ ਵੀਰੇ, ਬਾਕੀ ਪਿਆ ਸਾਰਾ ਕੁਛ।
ਚਲੋ ਬਸ ਵਧੀਆ ਵੀਰੇ।
ਹੋਰ ਸੇਵਾ ਦੱਸੋ।
ਮੈਂ ਹੈਰਾਨ ਆ, ਪਹਿਲਾਂ ਭਾਜੀ ਲਿਖਾ ਨਹੀਂ ਰਹੇ ਔਡਰ, ਤੁਹਾਨੂੰ ਦੇਖ ਕੇ ਹੁਣ ਇੱਕਦਮ ਔਡਰ ਲਿਖਾ ਰਹੇ, ਕਹਿੰਦੇ ਮੈਨੂੰ ਪਰਮਿਸ਼ਨ ਨਹੀਂ ਹੈਗੀ।
ਭਾਜੀ ਸਾਡੀ ਦੁਕਾਨ 'ਤੇ ਇੱਦਾਂ ਹੀ ਚੱਲੂਗਾ ਜਦੋਂ ਤੱਕ ਮੈਂ ਨਹੀਂ ਕਹਿੰਦਾ ਇਹ ਆਰਡਰ ਲਿਖਾਉਂਦਾ ਨਹੀਂ ਗਾ।
ਠੀਕ ਹੈ,
ਇਹਨੂੰ ਮੈਂ ਸਮਝਾਇਆ ਹੋਇਆ, ਸਾਰੇ ਡਿਸੀਜ਼ਨ ਮੇਰੇ ਹੀ ਹੋਣਗੇ ਦੁਕਾਨ 'ਤੇ।
ਓਕੇ, ਠੀਕ ਹੈ। ਚਲੋ ਤੁਹਾਨੂੰ ਦੋਨਾਂ ਨੂੰ ਦੇਖ ਕੇ ਭਰਾਵਾਂ ਦੇ ਪਿਆਰ ਨੂੰ ਮੈਨੂੰ ਆਪਦੇ ਭਰਾ ਦੀ ਯਾਦ ਆ ਗਈ ਭਾਜੀ।
ਓਹੋ, ਹੋਰ ਬਾਈ ਸਭ ਠੀਕ ਹੈ?
ਬਹੁਤ ਵਧੀਆ ਭਾਜੀ, ਸਭ ਵਧੀਆ ਵਧੀਆ।
ਭੇਜ ਦਿਓ ਕੱਲ੍ਹ ਸਮਾਨ ਭੇਜ ਦਿਓ, ਫਿਰ ਆਪਾਂ ਔਨਲਾਈਨ ਪੇਮੈਂਟ ਪਾ ਦਾਂਗੇ।
ਠੀਕ ਹੈ ਭਾਜੀ, ਓਕੇ ਭਾਜੀ, ਧੰਨਵਾਦ।
ਓਕੇ, ਸ਼ੁਕਰੀਆ ਜੀ।
ਠੀਕ ਹੈ।
ਠੀਕ ਹੈ ਜੀ।
ਬਾਕੀ ਦੇਖ ਲਿਆ ਸੀ ਨਾ ਸਾਰਾ? ਜੇ ਕੁਛ ਹੋਰ ਚਾਹੀਦਾ ਹੁੰਦਾ ਨਾ ਮੈਨੂੰ ਫੋਨ ਕਰ ਲਿਆ ਕਰ ਯਾਰ।
ਹਾਂਜੀ, ਬਾਕੀ।
ਇਹਨੂੰ ਨਾ ਧਿਆਨ ਨਾਲ ਕਰਿਆ ਕਰ, ਠੀਕ ਆ? ਜੇ ਥੋੜ੍ਹਾ ਜਿਹਾ ਵੀ ਫਟ ਗਿਆ, ਖਰਾਬ ਹੋ ਜਾਣਾ।
Face blowing a kiss.
Hello.
Hello.
ਜੀ, ਮੇਰੀ ਗੱਲ ਸੁਣੋ, ਅੱਜ ਦੁਕਾਨ ਤੋਂ ਆਉਂਦੇ ਹੋਏ ਨਾ ਪੈਸੇ ਲੈ ਕੇ ਆਇਓ, ਆਪਾਂ ਘੁੰਮਣ ਚੱਲਾਂਗੇ।
ਜਾ ਉੱਥੇ ਰੱਖਿਆ।
ਪਰ ਪੈਸੇ ਤਾਂ ਹੈ ਨਹੀਂ ਗੇ ਮੇਰੇ ਕੋਲ।
ਤੇ ਗੱਲੇ ਚੋਂ ਲੈ ਲਿਓ ਨਾ ਫਿਰ ਤੁਸੀਂ।
ਤੈਨੂੰ ਪਤਾ ਮੈਂ ਇੱਦਾਂ ਗੱਲੇ ਨੂੰ ਹੱਥ ਨਹੀਂ ਲਾਉਂਦਾ।
ਤੇ ਕੰਮ ਕਰਦੇ ਹੀ ਹੋ ਤੁਸੀਂ ਵੀ, ਨਾਲ ਲੈ ਸਕਦੇ ਹੋ।
2 ਮਿੰਟ ਖੜ੍ਹ, ਮੈਂ ਵੀਰੇ ਤੋਂ ਪੁੱਛਦਾ ਵਾਂ। ਵੀਰੇ, 5000 ਰੁਪਇਆ ਹੈਗਾ ਤੁਹਾਡੇ ਕੋਲ?
ਕੀ ਕਰਨਾ?
ਚਾਹੀਦੇ ਸੀਗੇ।
ਯਾਰ 5000 ਹੈਗਾ ਤਾਂ ਹੈ, ਉਹ ਮੈਂ ਨਾ ਪੇਮੈਂਟ ਦੇਣੀ ਆ, ਤੇ ਜੇ ਉਹ ਨਾ ਆਇਆ ਫਿਰ ਤੂੰ ਲੈ ਲਈ।
ਠੀਕ ਆ ਵੀਰੇ।
ਹੈ ਨਾ? ਜੇ ਸ਼ਾਮ ਤੱਕ ਨਾ ਆਇਆ ਨਾ, ਫਿਰ ਤੂੰ ਲੈ ਲਈ। ਤੈਨੂੰ ਪਤਾ ਵਿਕਰੀ ਤਾਂ ਹੋਈ ਨਹੀਂ, ਆਹੀ 5000 ਹੀ ਆ ਯਾਰ।
ਠੀਕ ਆ ਵੀਰੇ। ਉਹ ਵੀਰਾ ਕਹਿੰਦਾ ਕਿ।
ਠੀਕ ਆ, ਸੁਣ ਲਿਆ ਮੈਂ।